ਲੈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਫੋਨ ਹੀ ਕੀਤਾ? ਹਾਂਜੀ ਠੀਕ ਠਾਕ, ਲਿਆ ਮੈਨੂੰ ਫੜਾ ਲਓ।
ਬਾ ਬੱਸ ਮਿਲ ਗਈ, ਮੈਂ ਫਿਰ ਆ ਗਿਆ।
ਅੱਛਾ ਅੱਛਾ, ਹੋਰ ਠੀਕ ਠਾਕ ਸਿਹਤਾਂ?
ਹਾਂ ਠੀਕ। ਬੱਲੇ, ਘਰ ਦੇ ਤਾਂ ਤੁਸੀਂ ਰਿਕਾਰਡ ਹੀ ਤੋੜਤੇ ਆ ਮੇਰੇ ਮਗਰੋਂ।
ਆਹੋ ਕੇ ਹੋਰ ਆ ਜਾਓ ਇੱਥੇ ਆ ਜਾਓ।
ਵਾਹ,
ਚੀਜ਼ ਨੂੰ ਵੀ ਹੱਥ ਫਿਰੇ ਤਾਂ ਹੀ ਸੋਹਣੀ ਲੱਗਦੀ ਆ। ਤੇ ਹੁਣ ਵਧੀਆ ਮਕਾਨ ਆਪਣੇ ਸੋਹਣੇ ਹੋ ਗਏ, ਪਲਸਤਰ ਹੋ ਗਏ, ਇੱਕ ਵਾਰੀ ਹੱਥ ਫਿਰ ਗਿਆ ਚਲੋ ਹਨਾ।
ਆਹ ਤੇ ਵਧੀਆ ਕਰਤਾ।
ਪਾਣੀ ਲਿਆਵਾਂ?
ਨਾ ਬਸ ਪਾਣੀ ਲੋੜ ਨਹੀਂ।
ਹੂੰ ਹੋਰ ਕਿੱਦਾਂ ਫਿਰ, ਵਧੀਆ ਚੱਲਦਾ ਜਾਂਦਾ ਸੀ ਕੰਮ?
ਹਾਂ ਹਾਂ ਵਧੀਆ, ਤੂੰ ਸੁਣਾ।
ਆਪਣੇ ਵੀ ਠੀਕ ਆ।
ਕਿੱਥੇ ਗਏ ਸਾਰੇ? ਦੇਖਦੇ ਨਹੀਂ।
ਜਾਣਾ ਜਾਣਾ ਕਿੱਥੇ ਆ, ਵਿਹਲੀਆਂ ਹੈਗੀਆਂ ਵਾ, ਐ ਵੇਲੇ ਧੂੰਆਂ ਲਾ ਕੇ ਬਹਿ ਜਾਂਦੀਆਂ ਬਾਹਰ।
ਮੈਨੂੰ ਤਾਂ ਕਿਤੇ ਦਿਖੀ ਨਾ ਬਾਹਰ।
ਫਿਰ ਨਹੀਂ ਦਿਖੀਆਂ ਤੇ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਚੁਗਲੀਆਂ ਤੇ ਜ਼ੋਰ ਜ਼ਿਆਦਾ ਹੋ ਗਿਆ, ਗੁਆਂਢਣ ਨਾਲ ਚਲ ਗਈਆਂ ਹੋਣੀਆਂ ਵਾ। ਮੰਮੀ ਨੂੰ ਤੇ ਕਿਤੇ ਮਾਸਾ ਜਿੰਨਾ ਚਾਅ ਨੀ ਵੀ ਕੋਠੇ ਪਲਸਤਰ ਕਰਾ ਲਏ ਆ, ਉਹਨੂੰ ਤੇ ਬਸ ਉਹੀ ਪੁੱਤ ਜਿਹੜਾ ਚਲ ਗਿਆ ਦੁਨੀਆ ਤੋਂ। ਤੁਹਾਡਾ ਤੇ ਮਾਸਾ ਨਹੀਂ ਜੇ, ਮੈਂ ਫੋਨ ਕਰਕੇ ਸੱਦਣਾ ਨਹੀਂ, ਜਿੱਦਾਂ ਦੇ ਕੰਮ ਕਰਨ ਲੱਗ ਗਈ ਆ ਨਾ, ਮੈਨੂੰ ਤਾਂ ਸੱਦਣਾ ਪਿਆ ਵਾ।
ਨਹੀਂ ਇਹ ਵੀ ਘਰ ਮੰਮੀ ਦਾ ਹੀ ਹੈ, ਕਿਤੇ ਬੇਗਾਨਾ ਵਾ ਘਰ? ਸਾਰਾ ਸਾਂਝਾ ਹੀ ਆ, ਕੋਈ ਗੱਲ ਨਹੀਂ।
ਉਹ ਜੇ ਮੈਂ ਦੀਪ ਨੂੰ ਕਹਿ ਤਾ ਵੀ ਆਪਣਾ ਜਿਹੜਾ ਵੇ ਹੁਣ ਜੋਬਨ ਤੁਸੀਂ ਸਾਰੀ ਉਮਰ ਕਮਾਈ ਗਈ ਸੀ ਤੇ ਕਰਨ ਵੀ ਡਏ ਜੇ, ਹੁਣ ਇਹ ਥੋੜੀ ਵੀ ਸਾਡਾ ਹਲੇ ਧੀ ਪੁੱਤ ਕੋਈ ਨਹੀਂ ਆ ਤੇ ਅਸੀਂ ਕੋ ਆਪਣਾ ਹੱਥ ਪੱਲਾ ਰੱਖਣਾ ਨਹੀਂ ਆ। ਇਸੇ ਗੱਲੋਂ ਸੜ ਕੇ ਮਰ ਗਈ ਵੀ ਤੂੰ ਕਮਰੇ ਪਲਸਤਰ ਕਰਾ ਲਏ ਆ, ਮੈਨੂੰ ਪੁੱਛਿਆ ਨਹੀਂ ਆ। ਦੱਸ ਇਹ ਚ ਪੁੱਛਣ ਵਾਲੀ ਕਿਹੜੀ ਗੱਲ, ਤੁਸੀਂ ਮੈਨੂੰ ਪੈਸੇ ਭੇਜੇ ਮੈਂ ਲਾ ਲਏ, ਕਿ ਮੈਨੂੰ ਮੰਮੀ ਨੇ ਦਿੱਤੇ ਠੇਕੇ ਹਿੱਸੇ ਦੇ, ਠੇਕਾ ਹਿੱਸਾ ਤੇ ਐਂ ਘੁੱਟ ਛੱਡਦੀ ਆ ਵੀ ਮੈਂ ਦੀਪ ਨੂੰ ਦੇਣਾ ਵਾ। ਤੇ ਇਸੇ ਗੱਲੋਂ ਮੈਂ ਆਖਿਆ ਵੀ ਸਮਾਨ ਫੇਰ ਰੱਖੀ, ਪਹਿਲਾਂ ਮੈਨੂੰ ਆਪਣਾ ਡੇਢ ਲੱਖ ਦੇ ਦੇ। ਜੋਬਨ ਤਿੰਨ ਲੱਖ ਰੁਪਈਆ ਲੱਗ ਗਿਆ, ਕਹਿਣ ਨੂੰ ਕਹਿ ਦਈਦਾ ਥੱਲੇ ਫਰਸ਼ ਰੋੜੀਆਂ
ਪਤਾ ਮੈਨੂੰ ਪੈਸੇ ਲੱਗਦੇ ਇਹਨਾਂ ਕੰਮਾਂ ਤੇ, ਮਿਸਤਰੀ ਬੜੇ ਪੈਸੇ ਖਿੱਚ ਕੇ ਲੈ ਜਾਂਦੇ ਆ।
ਆਹੋ ਤੇ ਫਿਰ ਤੁਸੀਂ ਸਮਝਾਇਓ ਨਾ। ਤੇ ਅਗਲੀ ਨੇ ਕੁਰਸੀਆਂ ਚੁੱਕ ਚੁੱਕ ਬਾਹਰ ਮਾਰੀਆਂ, ਸਿਰੋਂ ਪਾਣੀ ਲੰਘਿਆ, ਮੈਂ ਤਾਂ ਤੁਹਾਨੂੰ ਸੱਦਿਆ। ਇਹਦੇ ਤੇ ਤੌਰ ਤਰੀਕੇ ਹੀ ਬਦਲੇ ਆ, ਹੈਂ ਮੈਂ ਕੀ ਕਰ ਸਕਦੀ ਆ। ਇਹ ਤੇ ਹੁਣ ਜਦੋਂ ਆਂਦੇ ਹੁੰਦੇ ਆ ਅਹ ਢੱਕੀ ਰਿੱਝੇ ਕੋਈ ਨਾ ਬੁੱਝੇ, ਇੱਥੇ ਤੇ ਬਹੁਤ ਬਹੁਤ ਵੱਡੀਆਂ ਗੱਲਾਂ ਹੋ ਗਈਆਂ ਵਾ ਤੇ ਮੈਂ ਤੁਹਾਨੂੰ ਫੋਨ ਤੇ ਦੱਸਦੀ ਨਹੀਂ ਰਹੀ।
ਨਹੀਂ, ਜਦੋਂ ਦੀਪ ਇੱਥੇ ਰਹਿੰਦੀ ਨਹੀਂ ਆ ਤੇ ਫਿਰ ਰੌਲਾ ਕਿਹੜੀ ਗੱਲ ਦਾ?
ਰੌਲਾ ਕਿਹੜੀ ਗੱਲ ਦਾ? ਉਹ ਗਵਾਂਢਣਾ ਉਹ ਮਰ ਜਾਣ ਖਤੀ, ਉਹ ਫੋਨ ਲਾਉਂਦੀ ਪੈਰ ਪੈਰ ਤੇ ਸੀ ਜਾਣੇ ਦਿੰਦੀ, ਉਧਰ ਆ ਤੁਹਾਡੀ ਮੰਮੀ ਇਹ ਉਨ- ਇਹਨੇ ਇਹਨੂੰ ਦੱਸਿਆ ਵੀ ਕਮਰੇ ਪਲਸਤਰ ਹੋ ਗਏ, ਉਹਨੇ ਸਮਾਨ ਹੁਣ ਆਪਣਾ ਸੈੱਟ ਕਰਨਾ ਵਾ ਤੇ ਤੂੰ ਆਪਣਾ ਆਣ ਕੇ ਕਰ ਲੈ। ਉਹਨੂੰ ਪੱਕੀ ਸੱਦ ਲਿਆ। ਜਦੋਂ ਤੂੰ ਹੁਣ ਤੂੰ ਇੱਥੋਂ ਇੱਥੋਂ ਸਾਡੀ ਮੰਨੀ ਨਹੀਂ, ਮੈਂ ਕਿਹਾ ਟਾਈਮ ਪਾਸ ਕਰ, ਸੋਹਣਾ ਬੜਾ ਜੋਬਨ ਲੱਗਾ, ਤੈਨੂੰ ਖਰਚਾ ਵਰਚਾ ਦਵਾਂਗੇ ਵੀ ਚੱਲ ਅਸੀਂ ਤੇ ਨਾ ਰਲ ਮਿਲ ਕੇ ਰਹਿੰਦੇ ਆ। ਪਰ ਇਹ ਮਾਂ ਦੇ ਹੱਥਾਂ ਤੇ ਚੁੱਕੀ ਗਈ ਤੇ ਚਲ ਗਈ ਉੱਥੇ। ਉੱਥੋਂ ਹੁਣ ਭਰਜਾਈ ਨੇ ਛੱਤਰ ਫੇਰ ਕੇ ਕੱਢੀ ਉਹ ਜਿਹੜੀ ਨਾਲ ਕਰਤੂਤਾਂ ਕਰਦੀ ਇੱਥੇ ਮੇਰੇ ਤੇ ਝਾੜੂ ਆ ਲਾ ਕੇ ਪੈ ਗਈ ਮਗਰ, ਮੈਨੂੰ ਤੇ ਇਹਨਾਂ ਥੱਲੇ ਲਾਇਆ। ਹੁਣ ਤੁਸੀਂ ਗੱਲਾਂ ਪੁੱਛਣੀਆਂ ਨਾ, ਇਹਨਾਂ ਨਹੁੰ ਸੱਸ ਨੇ ਐ ਪੜਦਾ ਹੀ ਪਾ ਦੇਣਾ, ਮੁੱਕਰ ਹੀ ਜਾਣਾ, ਕਹਿਣਾ ਇੱਥੇ ਤਾਂ ਕੋਈ ਹੋਇਆ ਨਹੀਂ ਆ। ਤੇ ਮੇਰਾ ਦਿਮਾਗ ਭੋਇਆ ਵਾ ਵੀ ਗੱਡੀ ਮਿਲੀ ਮਿਲੀ ਤੁਹਾਨੂੰ ਮੈਂ ਫੋਨ ਕਰਕੇ ਸੱਦਿਆ ਵੀ ਆਣ ਕੇ ਫੈਸਲਾ ਕਰੋ। ਹੁਣ ਕਹਿੰਦੀ ਮੈਂ ਨਹੀਂ ਕੋਈ ਖਰਚਾ ਖੁਰਚਾ ਦੇਣਾ ਤੇ ਨਾ ਮੈਂ ਪੈਸੇ ਦੇਣੇ ਜੇ। ਆਹੋ
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੇ ਘਰ 'ਚ ਕੀ ਰੌਲਾ, ਕੀ ਚੱਕਰ, ਕੀ ਕਰਦੀਆਂ ਤੁਸੀਂ ਕੀ ਨਹੀਂ। ਚੰਗਾ ਭਲਾ ਘਰ ਵਧੀਆ ਚੱਲਦਾ।
ਵੇਖ ਜੋਬਨ, ਇੱਕ ਸਿਆਣਾ ਬੰਦਾ ਹੋਵੇ ਨਾ, ਸਿਆਣਾ ਹੋਵੇ, ਉਹ ਨਹੁੰਆਂ ਨੂੰ ਜੋੜ ਕੇ ਰੱਖਦਾ। ਇਹ ਆਂਦੀ ਆਵੇ ਐਦਾਂ ਐਦਾਂ ਜੋੜ ਕੇ ਰੱਖਦਾ ਨਾ, ਇਹ ਆਂਦੀ ਵੀ ਏਦਾਂ ਖਿੱਲਰ ਕੇ ਰਹਿਣਾ।
ਸਿਆਣਾ ਹੁਣ
ਇਹ ਸਾਨੂੰ ਰਲ ਕੇ ਰਹਿਣ ਦਿੰਦੀ ਜਿੰਨੇ ਸਿਆਪੇ ਨਾ ਦੀਪ ਭਾਵੇਂ ਉਨੀ ਕੀ ਕਰੇ ਨਾ, ਹੋਰ ਸੁਣ ਲਾ ਨਾਲੇ ਰਾਤ ਆਈ ਨਾ ਜਦੋਂ ਮੈਨੂੰ ਜਦੋਂ ਘਬਰਾਹਟ ਹੋਈ, ਮੈਂ ਤੇ ਪਾਣੀ ਪੀਣ ਉੱਠੀ, ਮੈਂ ਆਇਆ ਕੌਣ ਕੂੰ ਡਿਆ ਮੁਣ ਮੁਣ ਬਾਰਾਂ ਦਾ ਟਾਈਮ। ਜਦੋਂ ਮੈਂ ਵੇਖਿਆ ਟਾਈਮ ਤੇ ਜਦੋਂ ਮੈਂ ਵੇਖਿਆ ਤੇ ਇਹ ਗੱਲਾਂ ਡਈਆਂ ਕਰਨ, ਕਾਪੀ ਕੂਪੀ ਫੜਾਉਣ ਡਈ ਕੋਈ। ਮੈਨੂੰ ਤਾਂ ਪਹਿਲਾਂ ਸਮਝ ਨਾ ਆਵੇ ਵੀ ਕਾਪੀ ਕਾਹਦੀ ਫੜਾਉਂਦੀ ਆ। ਆ ਮਾਤਾ ਦਾ ਬੇੜਾ ਗਰਕ ਹੋਇਆ ਸੀ ਸਾਰਾ, ਮਿਸਤਰੀ ਲੱਗੇ ਰਹੇ, ਐਦਾਂ ਪਰਸ ਲੈ ਜਾਣਾ, ਇਹ ਚੋਂ ਕੱਢ ਲਾ ਪੰਜ ਸੌ, ਇੱਥੇ ਪਰਸ ਲੈ ਜਾਣਾ, ਕੱਢ ਲਾ ਹਜ਼ਾਰ ਦੋ ਹਜ਼ਾਰ। ਪਤਾ ਲੱਗਦਾ ਬੰਦੇ ਨੂੰ ਵੀ ਪੈਸਾ ਕਿੱਥੇ। ਮੈਂ ਕਿਹਾ ਚੱਲ ਮਿਸਤਰੀਆਂ ਦੀ ਦਿਹਾੜੀ ਚਲ ਗਿਆ, ਪਰ ਇਹਨੇ ਗਰਕ ਜਾਣੀ ਨੇ ਸਾਡਾ ਕਰ ਕਰਕੇ ਬੇੜਾ ਗਰਕ ਤੇ ਤੀਹ ਹਜ਼ਾਰ ਰੁਪਈਆ ਉਹਦੇ ਖਾਤੇ ਤੇ ਜਮ੍ਹਾਂ ਕਰਾਇਆ।
ਨਹੀਂ, ਮੇਰੀ ਗੱਲ ਸੁਣ, ਗਲਤੀ ਤਾਂ ਤੇਰੀ ਆ ਫਿਰ, ਤੂੰ ਜਿੱਥੇ ਜੀ ਕਰਦਾ ਪੈਸੇ ਸੁੱਟ ਦਿੰਦੀ ਹੋਣੀ ਹੈ। ਬਾਕੀ ਰਹੀ ਗੱਲ ਮੰਮੀ ਦੀ, ਉਹ ਇਦਾਂ ਨਹੀਂ ਕਰ ਸਕਦੀ। ਦੂਜੀ ਗੱਲ ਦੀਪ ਦੀ, ਉਹ ਵੀ ਇਦਾਂ ਨਹੀਂ ਕਰ ਸਕਦੀ। ਬਾਕੀ ਤੈਨੂੰ ਮੈਂ ਪਹਿਲੇ ਦਿਨ ਉਸ ਦਿਨ ਕਿਹਾ ਸੀ ਵੀ ਤਿੰਨੇ ਜਾਣੀਆਂ ਬਹਿ ਕੇ ਸਲਾਹ ਕਰਿਓ, ਜਦੋਂ ਮਿਸਤਰੀ ਲਾਉਣੇ ਆ ਸਾਰਿਆਂ ਦੀ ਸਲਾਹ ਕਰਕੇ ਫੇਰ ਲਾਇਓ। ਤੂੰ ਤੂੰ ਮੈਂ ਮੈਂ ਮੈਨੂੰ ਨਹੀਂ ਚਾਹੀਦੀ ਹੈਂ। ਮੈਂ ਤੇ ਉੱਥੇ ਬੈਠਾ, ਜਿੰਨੇ ਪੈਸੇ ਮਿਸਤਰੀਆਂ ਨਾਲ ਕੀਤੇ ਸੀ, ਫੋਨ ਤੇ ਕੀਤੇ, ਜੋ ਗੱਲ ਹੋਈ ਉਸ ਹਿਸਾਬ ਨਾਲ ਪੈਸੇ ਵਰਤਿਓ, ਉਸ ਹਿਸਾਬ ਨਾਲ ਕਰਿਓ। ਹੁਣ ਫੇਰ ਤੁਸੀਂ ਜਾਂ ਲੜਾਈਆਂ ਪਾ ਕੇ ਬਹਿ ਗਈਆਂ।
ਬੜੀਆਂ ਸਲਾਹਾਂ ਕਰਦੀਆਂ ਉਹਨਾਂ ਨੂੰ ਤੇ ਆ ਚੰਗਾ ਹੀ ਨਹੀਂ ਲੱਗਾ ਘਰ ਪਲਸਤਰ ਹੋਇਆ ਵੀ ਸੋਹਣਾ। ਅਗਲੀ ਨੇ ਮਿਹਣਾ ਮਾਰਿਆ, ਤੇਰਾ ਕੋਈ ਜਵਾਕ ਜਲਾ ਨਹੀਂ, ਪਤਾ ਨੀ ਕਿਹਦੇ ਵਾਸਤੇ ਜੋੜਦੀ ਆਂ। ਤੇ ਹੁਣ ਮੇਰਾ ਵੀਹ ਹਜ਼ਾਰ ਕੱਢ ਕੇ ਤੇ ਜੋੜ ਜੋੜ ਕੇ ਤੇ ਵੀਹ ਹਜ਼ਾਰ ਉਹਦੇ ਖਾਤੇ।
ਉਹ ਅਸੀਂ ਮਾਤਾ ਨਹੀਂ ਇਦਾਂ ਕਰ ਸਕਦੀ, ਅਸੀਂ ਇੱਥੇ ਸਾਰਾ ਕੁਝ ਇੱਥੇ ਛੱਡ ਕੇ ਜਾਣਾ, ਨਾਲ ਤੇ ਨਹੀਂ ਲੈ ਜਾਣਾ।
ਆਹੋ, ਨਾ ਤੇਰੀ ਭਰਜਾਈ ਏਦਾਂ ਕਰਦੀ ਆ ਤੇ ਨਾ ਤੇਰੀ ਮਾਂ ਕਰਦੀ ਆ, ਜਿੰਨੀ ਗਲਤੀ ਸਾਰੀ ਮੇਰੀ ਆ। ਮੈਂ ਤੇ ਐਵੇਂ ਬੁਰੇ ਪਾਪਾ ਨੂੰ ਸੱਦ ਲਿਆ, ਮੇਰਾ ਤੇ ਕਿਸੇ ਨੇ ਨਹੀਂ ਬਣਨਾ ਤੇ ਨਾ ਮੇਰਾ ਕੋਈ ਬਣਦਾ ਹੀ ਆ।
ਘਰ ਹੀ ਆਇਆ ਮੈਂ ਆਪਣੇ, ਸੱਦ ਲਿਆ ਮੈਨੂੰ, ਬਾਹਰ ਹੀ ਘਰ ਕੱਢ ਛੱਡੋ ਪੱਕਾ ਹੀ।
ਆਹ ਘਰ ਹੀ ਆਇਆ ਵਾ। ਜਦੋਂ ਆਣ ਕੇ ਕੋਈ ਮੇਰੀ ਸੁਣਨੀ ਨਹੀਂ ਗੱਲ, ਮੇਰੇ ਨਾਲ ਹੇਰਿਆ ਫੇਰੇ ਪਤਾ ਕਿਹੜੇ ਕਿਹੜੇ ਵੱਡੀਆਂ ਕਰਨ ਡੀਆਂ ਵਾ। ਉਹ ਤੇ ਮੈਂ ਮੁੜ ਕੇ ਚਾਬੀ ਕੱਢੀ ਸਰਾਣਾ ਵੇਖੀ ਤੇ ਉੱਤੇ ਇਹਦਾ ਨਾਂ ਤੇ ਦਸ ਤੇ ਇਹਦਾ ਅੱਗੇ ਹੀ ਤੀਹ ਹਜ਼ਾਰ ਰੁਪਈਆ ਜੋੜ ਕੇ ਬਹਿ ਗਈਆਂ ਅਗਲੀਆਂ, ਤੇ ਮੈਂ ਉੱਥੋਂ ਉਹ ਗੱਲ ਆਪਣਾ ਝੁੱਗਾ ਚੌੜ ਕਰਾਉਣ ਨੂੰ ਬੈਠੀ ਆਂ। ਮੈਂ ਅੰਤਰਾ ਇੰਨਾ ਕੁ ਪਰਦੇ ਲਿਆ ਲਿਆ ਚਾੜੇ ਕਿਤੇ ਪੈਸਿਆਂ ਦਾ ਪੂਰਿਆ ਪੂਰਿਆ ਕਰਕੇ ਨਹੀਂ ਕਿਹਦੇ ਵਾਸਤੇ ਕਰਨ ਡਈ ਆ, ਜੇ ਰੱਬ ਨੇ ਕਿਹੜਾ ਮੈਨੂੰ ਕੋਈ ਝਾਕ ਦਿੱਤਾ।
ਚੱਲ ਚੱਲ ਚੁੱਪ ਕਰ, ਰੋ ਨਾ।
ਪਾਈ ਆ ਟੋਪੀ, ਪਾ ਕੇ ਰੱਖਣੀ ਆ। ਆ ਵੇਲਾ ਕਿੰਨੀ ਦਵਾਈ ਦਿੱਤੀ ਆ ਤੇ ਕਿੰਨੇ ਪੈਸੇ ਲੱਲੇ ਆ।
ਬੜੀ ਆਖੇ ਲੱਗਦੀ ਆ ਇਹ।
ਇਹਨੂੰ ਆਖੇ ਲਾ ਕੇ ਰੱਖਿਆ ਕਰ, ਏਦਾਂ ਟੋਪੀ ਪਾ ਕੇ ਰੱਖਿਆ ਕਰ।
ਬੈਗ ਪਿਆ। ਕੌਣ ਆਇਆ?
ਇਹ ਜੋ ਬੰਦਾ ਨਹੀਂ ਪੈ ਕੇ ਜੋ ਬਣਾਇਆ ਲੱਗਦਾ। ਆ ਫੜ ਦਵਾਈ। ਜੋ ਬਣਾਇਆ ਕਦੋਂ ਆਇਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭਾਜੀ।
ਹਾਂ ਠੀਕ ਠਾਕ, ਸਤਿ ਸ਼੍ਰੀ ਅਕਾਲ। ਓ ਬੱਲੇ ਮੇਰਾ ਪੁੱਤ, ਕੀ ਹਾਲ ਆ?
ਹੁਣੇ ਆਇਆ ਵਾ?
ਹਾਂ
ਸਤਿ ਸ਼੍ਰੀ ਅਕਾਲ ਬੁਲਾ ਚਾਚੇ ਨੂੰ।
ਠੀਕ ਠਾਕ ਵਾ?
ਹੂੰ।
ਏ ਓਏ
ਆ ਹੁਣੇ ਤੁਰਿਆ ਆਉਣ ਡਿਆ, ਬਹਿ ਜਾਓ।
ਲੈ ਮੈਂ ਦਵਾਈ ਦੇ ਲਾਂ।
ਅਚਾਨਕ ਹੀ
ਆਹੋ, ਡਰਾਈਵਰ ਦੂਜਾ ਚੜ ਗਿਆ ਸੀ, ਫਿਰ ਮੈਂ ਆ ਗਿਆ। ਮੈਂ ਮੈਂ ਚੱਲ ਪਿੰਡੋਂ ਆਉਣਾ।
ਇੱਥੇ ਬਹਿ ਗਿਆ ਵਾਂ ਆਣ ਕੇ, ਠੰਡ ਗੁੜਗੁੜੇ ਧੂੜ ਪਈ। ਉੱਠ ਚੱਲ ਉੱਧਰ ਰਜਾਈ 'ਚ ਚੱਲ। ਇੱਥੇ ਬਹਿ ਗਿਆ ਜਿੱਦਾਂ ਕਿਤੇ ਪ੍ਰਾਹੁਣਾ ਆਇਆ ਹੁੰਦਾ ਤੇ ਉੱਠ ਕੇ ਚੱਲ ਜਾਣਾ ਫੇਰ। ਗੱਲਾਂ ਨਾਲ ਹੀ ਢਿੱਡ ਭਰਨ ਡਈ ਹੋਣੀ ਉਦੋਂ ਦਾ। ਬਹਿ, ਮੈਂ ਰਜਾਈ ਲੈ ਕੇ ਆਵਾਂ।
ਮਿੱਟੀ ਦੀ ਮਿੱਟੀ ਦੀ ਭੋਗ ਨਹੀਂ ਸੁਣੀ। ਆ ਲੈ, ਠੰਡ ਇੰਨੀ ਆ ਤੇ ਕਿਤੇ ਦਸਤਾਨੇ ਵੀ ਨਹੀਂ ਤੂੰ ਤੇ ਪਾਏ।
ਆ ਮਾਤਾ ਕਿਉਂ ਨਾ ਖਿਡੌਣੇ ਆ ਨਿਆਣਿਆਂ ਦੇ, ਆ ਦੇ ਦਿਓ ਇਹਨਾਂ ਨੂੰ। ਆ ਬੈਗ ਉਥੇ ਰੱਖ ਦੋ।
ਅੱਛਾ, ਮੈਂ ਮੈਂ ਮਰ ਜਾ ਵੇ, ਮੇਰੇ ਪੁੱਤ ਨੂੰ ਕਿੱਡੀ ਰੀਝ ਆਈ ਆ। ਹੈਂ
ਆਹੋ, ਮੈਂ ਕਿਹਾ ਨਿਆਣਿਆਂ ਦੇ ਮੇਰਾ ਉੱਥੇ ਪਤਾ ਪੁਤਾ ਲੱਗਦਾ ਨਹੀਂ, ਫੇਰ ਮੈਂ ਕਿਹਾ ਚੱਲ ਇਹ ਤਾਂ ਫੋਨ ਕਰੀ ਜਾਂਦੀ ਸੀ, ਕਿੰਨਾ ਟਾਈਮ ਹੋ ਗਿਆ ਆਇਆ ਨਹੀਂ ਆਇਆ ਨਹੀਂ।
ਹੂੰ ਹਾਂ,
ਮੈਂ ਕਿਹਾ ਚੱਲ ਜਾ ਹੀ ਆਉਣਾ।
ਅੱਛਾ,
ਹੂੰ।
ਮੈਂ ਪਹਿਲਾਂ ਅ, ਤੂੰ ਰੋਟੀ ਖਾਣੀ ਕਿ ਚਾਹ ਮੈਂ ਬਣਾਵਾਂ ਪਹਿਲਾਂ ਦੱਸ?
ਕੋਈ ਨੀ, ਚਾਹ ਪੀਂਦੇ ਆ, ਕੋਈ ਨੀ ਪੀ ਲੈਨੇ। ਮੈਂ ਉੱਥੇ ਜਿੱਥੇ ਉਤਰਿਆ ਉੱਥੇ ਚਾਹ ਪੀਤੀ ਹੋਟਲ ਤੋਂ। ਬਹਿ ਜਾਓ।
ਹੂੰ, ਹੋਰ ਸੁਣਾ, ਸਿਹਤ ਠੀਕ ਵਾ?
ਹਾਂ ਠੀਕ ਆ।
ਅੱਛਾ,
ਮਾਤਾ ਕੀ ਤੁਸੀਂ ਰੌਲਾ ਪਾਇਆ? ਇਹਨੇ ਸੱਦਿਆ ਤੇ ਮੈਨੂੰ ਤਾਂ ਆਂਦੀ ਲੜਾਈ ਪਾ ਕੇ ਬੈਠੇ ਆ। ਕਾਹਦੀ ਲੜਾਈ ਪਾਈ ਤੁਸੀਂ?
ਲੜਾਈ?
ਆਹੋ,
ਕਿਹੜੀ ਲੜਾਈ ਦੀ ਗੱਲ ਕਰਦੇ? ਇੱਥੇ ਤੇ ਕੋਈ ਲੜਾਈ ਨਹੀਂ ਆ, ਵੇਖ ਲਾ ਸੁਲਾ ਸਫਾਈ ਸਾਰੇ।
ਮੈਨੂੰ ਤਾਂ ਕਹਿਣ ਡਈ ਲੜਾਈ ਪਾਈ ਘਰ, ਮਾਤਾ ਨੇ ਪਾਈ, ਦੀਪ ਨੇ ਪਾਈ, ਮੈਂ ਹਿੱਸਾ ਲੈਣਾ। ਕਾਹਦਾ ਹਿੱਸਾ? ਅਸੀਂ ਇੱਥੋਂ ਕੋ ਲੈ ਜਾਣਾ, ਸਭ ਕੁ ਤੁਹਾਡਾ ਹੀ ਆ, ਦੀਪ ਦਾ ਹੀ ਆ ਸਭ ਕੁ।
ਅੱਛਾ, ਸੋਚ ਦੱਬਤਾ ਤੇਰਾ ਗਲਤ ਗੱਲ ਤੇ ਪਹਿਲਾਂ ਸੁਣ ਲੈਣੀ ਸੀ। ਆਉਂਦਿਆਂ ਨੂੰ ਪੱਟੀਆਂ ਪੜਾਤੀਆਂ ਤੇ ਡਹਿ ਪਿਆ ਤੂੰ ਵੀ।
ਮੈਂ ਪੁੱਛਿਆ ਹੀ, ਉਹ ਚੱਲ ਗੱਲ ਹੀ ਕੀਤੀ ਉਹਨੇ।
ਨਹੀਂ ਤੂੰ ਖਰੀਦਿਆ ਸਾਰਾ ਕੁਝ ਜਿਹੜਾ ਦੀਪ ਨੇ ਹਿੱਸਾ ਲੈਣਾ? ਦੀਪ ਨੇ ਤੇ ਆਪਣਾ ਹਿੱਸਾ ਲੈਣਾ, ਉਹ ਚ ਤੇ ਕੋਈ ਗੱਲ ਹੀ ਨਹੀਂ ਰੌਲੇ ਵਾਲੀ। ਐਦਾਂ ਦੇ ਨਹੀਂ ਮਗਰ ਲੱਗੀਦਾ ਹੁੰਦਾ। ਆਇਆ ਵਾ ਤੂੰ ਹੁਣ ਤੇ ਤੈਨੂੰ ਆ ਪੀਤੀਆਂ ਪੜਾ ਵੀ ਦਿੱਤੀਆਂ ਵਾ।
ਮਾਤਾ ਮੇਰੀ ਗੱਲ ਸੁਣ, ਸਾਰਾ ਕੁਝ ਵੰਡਿਆ, ਦੀਪ ਦਾ ਵੰਡਿਆ, ਤੈਨੂੰ ਪਤਾ ਸਾਡਾ ਕਿਹੜਾ ਬੱਚਾ ਉਹ ਹੈ ਇੰਨਾ।
ਤੇ ਆਪੇ ਰੱਬ ਦਊਗਾ, ਨਹੀਂ ਹੈਗਾ ਤੇ ਮਾਂ ਮਾਰੇ ਆ।
ਚਲੋ ਰੱਬ ਦਾ, ਉਹ ਤੇ ਰੱਬ ਦੀਆਂ ਆਸਾਂ ਵਾ ਹੈ, ਜੇ ਵੰਡਿਆ ਸਾਰਾ ਕੁਝ ਹੀ ਵੰਡਿਆ, ਇਹ ਵੀ ਸੋਚ ਰੱਖੀ ਚਾਹੀਦੀ ਮਨ 'ਚ। ਇਹਨਾਂ ਥੋੜੀ ਵੀ ਹਿੱਸੇ ਸੁਣਾਉਣ ਲੱਗ ਪਈ ਹੁਣੇ ਮੈਂ ਇੰਨਾ ਕਰਦਾ, ਬਾਹਰੋਂ ਕਦੀ ਹਿਸਾਬ ਕਿਤਾਬ ਨਹੀਂ ਪੁੱਛਿਆ, ਜਿੰਨੇ ਪੈਸੇ ਭੇਜਦਾ ਜ਼ਰੂਰ ਇਹਨੂੰ ਭੇਜਦਾ।
ਚੁੱਪ ਕਰ ਜਾ ਹੁਣ, ਚੁੱਪ ਕਰ। ਦੀਪ ਬਾਹਰ ਆ। ਤੇ ਨਾਲੇ ਤੂੰ ਆਪ ਮੁੱਲ ਲੈ, ਮੈਂ ਤੇ ਤੈਨੂੰ ਕਹਿੰਦੀ ਵੀ ਤੂੰ ਮੁੱਲ ਲੈ ਕੇ ਦਿੱਤਾ ਵਾ ਜਿਹੜਾ ਤੂੰ ਉਹਨੂੰ ਦੇਣਾ ਵਾ ਹਿੱਸਾ। ਉਹਨੇ ਤੇ ਆਪਣਾ ਹਿੱਸਾ ਲੈਣਾ, ਇਹ ਚ ਤੇ ਕੋਈ ਲੜਾਈ ਵਾਲੀ ਗੱਲ ਹੀ ਨਹੀਂ ਆ।
ਉਹ ਮੈਂ ਆ ਕਹਿਣਾ
ਕੀ ਹੋਇਆ ਵਾ?
ਆਉਂਦੇ ਪਿੱਤੀਆਂ ਪੜਾਤੀਆਂ ਵਾ, ਬੜੀ ਸੋਹਣੀ ਸਾਵਾਸੇ ਤੇਰੇ ਕੁੜੀਏ ਗੱਲ ਦੀ।
ਇਹ ਵੀ ਉਹਦਾ ਹਿੱਸਾ ਵਾ।
ਕਾਹਦੀਆਂ ਪਿੱਤੀਆਂ ਪੜਾਤੀਆਂ?
ਆ ਜੋ ਬੋਲਣ ਡਿਆ,
ਜਿਹੜੀਆਂ ਸੱਚੀਆਂ ਗੱਲਾਂ ਸੱਚੀਆਂ ਹੀ ਦੱਸੀਆਂ ਵਾ, ਐਵੇਂ ਰੌਲਾ ਪਾਉਣ ਲੱਗ ਗਏ ਜੇ। ਜਿਹੜੀ
ਅਜੇ ਆਇਆ ਮਗਰੋਂ ਤੇ ਪਹਿਲਾਂ ਹੀ ਤੂੰ ਇਹੋ ਜਿਹੀ ਪਿੱਤੀਆਂ ਪੜਾਤੀਆਂ। ਤੈਨੂੰ ਮੌਕਾ ਚਾਹੀਦਾ ਗੱਲ ਕਰਨ ਦਾ, ਚੰਗਾ।
ਮੈਂ ਤੁਸੀਂ ਵੀ ਤਾਂ ਮੌਕੇ ਭਾਲਦੇ ਜੇ, ਮੈਂ ਤਾਂ ਸੱਚਾਈ ਨੂੰ ਸੱਦਿਆ।
ਮੈਂ ਤੇ ਸਾਰੇ ਸਾਹਮਣੇ ਡਈ ਗੱਲ ਕਰਨ।
ਕੀ ਹੋਇਆ ਮੰਮੀ, ਬੜਾ ਬੋਲਣ ਡਏ ਜੇ?
ਆ ਵੇਖ ਲਾ, ਹਿੱਸਾ ਲੈਣਾ ਉਹਨੂੰ, ਵੇਖ ਕਿੱਦਾਂ ਦੀ ਗੱਲ ਆ, ਕਿੱਦਾਂ ਗੋਲ ਮੋਲ ਕਰਕੇ ਤੇ ਵੇਖ ਪੜਾਈ।
ਹਿੱਸਾ ਕਾਹਦਾ ਆਖਿਆ ਵਾ?
ਨਹੀਂ,
ਜਦੋਂ ਕਮਰੇ ਪਲਸਤਰ ਹੋਏ ਮੈਂ ਉਹਦੇ ਤੇ ਪੈਸੇ ਮੰਗਣੇ ਹੀ ਆ। ਹੁਣ ਰੁੱਖਾਂ ਨਾਲ ਤੇ ਲੱਗੇ ਨੀ ਵੀ ਜੋਬਨ ਤੋੜ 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 ਪਾਈ ਜਾਵੇ ਸਾਨੂੰ।
ਮੇਰੀ ਇੱਕ ਮਿੰਟ ਸੁਣੋ ਗੱਲ, ਬੋਲੀ ਜਾਂਦੇ ਜੇ, ਕੀ ਗੱਲ ਆ ਭਾਜੀ?
ਜੋ ਤੂੰ ਪੇਕਿਆਂ ਤੋਂ ਲਿਆਂਦਾ
ਕਮਰੇ ਪਲਸਤਰ ਹੋਏ ਤੇ ਕੀ ਗੱਲ ਆ? ਮੈਂ ਘਰ ਚੋਂ ਨਹੀਂ ਹਾਂ? ਮੈਨੂੰ ਪੁੱਛ ਕੇ ਕਮਰੇ ਪਲਸਤਰ ਕਰਾਏ ਆ?
ਦੀਪ ਅਸੀਂ ਅਸੀਂ ਤੈਨੂੰ ਕਦੀ ਮਾੜਾ ਸਮਝਿਆ? ਮੈਂ ਤੈਨੂੰ ਪੁੱਤਾਂ ਵਾਂਗੂ ਸਮਝਿਆ।
ਤੁਸੀਂ ਨਹੀਂ ਸਮਝਿਆ ਕੀ ਕੁਝ ਕੀਤਾ ਤੁਹਾਡੇ ਮਗਰੋਂ?
ਇਹ ਤੇਰਾ ਹੀ- ਇਹ ਸਭ ਕੁਝ ਤੇਰਾ ਹੀ ਆ।
ਕਦੀ ਫੋਨ ਲਾ ਕੇ ਹਾਲ ਚਾਲ ਪੁੱਛਿਆ ਜੇ? ਉਹ ਕਹਿਣ ਵਾਸਤੇ ਹੀ ਭਾਜੀ ਹਾਂ ਸਾਰਾ ਕੁਝ ਵੀ ਤੇਰਾ ਹੀ ਆ। ਜਿੱਦਾਂ ਤੁਸੀਂ ਕਮਰੇ ਪਲਸਤਰ ਕਰਾਉਣੇ ਸੀ, ਮੈਨੂੰ ਕੋਲ ਬਿਠਾ ਕੇ ਮੇਰੇ ਨਾਲ ਕਰ ਦਿਓ ਸਲਾਹ। ਜੇ ਮੇਰੇ ਪੱਲੇ ਕੱਖ ਹੁੰਦਾ ਮੈਂ ਕਰਾਉਂਦੀ, ਨਾ ਹੁੰਦਾ ਤਾਂ ਮੈਂ ਤੁਹਾਨੂੰ ਜਵਾਬ ਦਿੰਦੀ। ਹੁਣ ਮੈਨੂੰ ਆਂਦੀ ਆ ਪੈਸੇ ਦੇਂਗੀ ਤੇ ਫੇਰ ਤੈਨੂੰ ਸਮਾਨ ਰੱਖਣ ਦੇਣਾ ਵਾ। ਇਹਦੀਆਂ ਤੁਸੀਂ ਸੁਣ ਲਈਆਂ, ਕਦੀ ਸਾਨੂੰ ਵੀ ਪੁੱਛੀਆਂ ਜੇ ਵੀ ਤੁਹਾਡੇ ਕੋਲ ਚੱਲਣ ਕੀ ਕੁਝ ਡਿਆ ਵਾ? ਆਣ ਕੇ ਤੇ ਤੁਸੀਂ ਡਹਿ ਪਏ ਜੇ ਮੰਮੀ ਨਾਲ ਬੋਲਣ।
ਵੇਖ, ਮੈਂ ਤਾਂ ਇੱਥੇ ਹੀ ਨਾ ਪੁੱਤ, ਤੂੰ ਮੈਨੂੰ ਤੇ ਇੱਕ ਵਾਰ ਫੋਨ ਕਰਕੇ ਪੁੱਛਦਾ ਵੀ ਆਹ ਗੱਲ ਆ, ਆਹ ਕੰਮ ਅਸੀਂ ਰੱਬਣਾ ਵਾ, ਕਿੱਦਾਂ ਹੋ ਸਕਦਾ, ਜੇ ਨਹੀਂ ਜੇ ਸਿਆਲ ਲੰਘ ਜੇ ਜਾਂ ਫੇਰ ਜੇ, ਤੂੰ ਤਾਂ ਮੈਨੂੰ ਸਲਾਹ ਹੀ ਨਹੀਂ ਲਈ।
ਵੇਖ ਦੀਪ, ਤੇਰੇ ਕੋਲ ਪੈਸੇ ਕਿੱਥੋਂ ਆਉਣੇ? ਦੂਜੀ ਗੱਲ, ਮੈਂ ਇਹਨੂੰ ਫੋਨ ਕਰਕੇ ਕਿਹਾ ਸੀ ਵੀ ਦੀਪ ਦੀ ਸਲਾਹ ਲੈ ਲਈ, ਮਾਤਾ ਦੀ ਸਲਾਹ ਲੈ ਕੇ ਸਾਰੇ ਜਾਣੇ ਘਰ 'ਚ ਬਹਿ ਕੇ ਸਲਾਹ ਕਰਿਓ, ਠੀਕ ਆ?
ਤੇ ਦੀਪ ਦੇ
ਤੁਸੀਂ ਕਿਹਾ ਸੀ ਤੁਸੀਂ ਕਿਹਾ ਸੀ ਪੁੱਛੋ ਹਾਂ, ਇਹਨੇ ਕਿਸੇ ਨਾਲ ਕੀਤੀ ਗੱਲ?
ਪੈਸੇ ਦਾ ਮੈਂ ਹੀ ਭੇਜਣੇ ਸੀ।
ਸਾਨੂੰ ਤੇ ਪਤਾ ਹੀ ਉਦੋਂ ਲੱਗਾ ਜਦੋਂ ਸਾਰਾ ਕੰਮ ਹੋ ਗਿਆ।
ਲੈ ਪੁੱਛਣਾ ਕੀ ਸੀ, ਜਾ ਕੇ ਪੇਕੇ ਬੈਠੀ ਪਚੱਤਰ ਇਹਨੂੰ ਮੈਂ ਫੋਨ ਲਾਏ ਚੁੱਕੀ ਨਾ, ਹੁਣ ਮੈਂ ਉੱਥੇ ਨਾ ਜਾਂਦੀ ਇਹਦੀਆਂ ਸਲਾਹਾਂ ਲੈਣ।
ਕੋਈ ਫੋਨ ਨਹੀਂ ਨਾ ਲਾਇਆ।
ਭਾਜੀ ਇੱਕ ਫੋਨ ਨਹੀਂ ਜੇ ਲਾਇਆ, ਜਿੰਨਾ ਮਰਜ਼ੀ ਝੂਠ ਬੋਲ ਲੈਣ, ਜੇ ਇਹ ਝੂਠ ਬੋਲਣ ਤੇ ਆ ਗਏ ਆ ਤੇ ਫਿਰ ਚੁੱਪ ਅਸੀਂ ਵੀ ਨਹੀਂ ਰਹਿਣਾ। ਜਿਹੜੀ ਗੱਲ ਸੱਚੀ ਆ ਗੱਲ ਉਹ ਇੱਥੇ ਹੋਊਗੀ, ਝੂਠੀ ਗੱਲ ਨਹੀਂ।
ਨੀ ਤੂੰ ਪਾਲ
ਮੈਂ ਤਾਂ ਸ਼ੁਕਰ ਕਰਦੀ ਆ ਤੁਸੀਂ ਸੱਦ ਲਿਆ, ਨਹੀਂ ਤੇ ਮੈਂ ਫੋਨ ਲਾ ਕੇ ਸੱਦਣਾ ਸੀ ਭਾਜੀ ਨੂੰ।
ਮੈਂ ਤੇ ਆਣ ਕੇ ਇੰਨਾ ਖੁਸ਼ ਹੋਇਆ, ਤੁਸੀਂ ਤੇ ਮੇਰੀ ਰੂਹ ਹੀ ਪਤਾ ਨਹੀਂ ਕੀ ਕਹਿੰਦੇ ਹੁੰਦੇ ਵੀ ਕਿੱਡਾ ਵਧੀਆ ਘਰ ਬਣ ਗਿਆ, ਚਲੋ ਸਾਰੇ ਰਹਿਣ
ਅਸੀਂ ਤੁਹਾਨੂੰ ਕੀ ਕਹਿਤਾ ਵਾ?
ਇਹਨਾਂ ਨੂੰ ਨਹੀਂ ਚੰਗਾ ਲੱਗਾ, ਅਮਾ ਨੋ ਸੱਸ ਨੂੰ ਨਹੀਂ ਚੰਗਾ ਲੱਗਾ ਬਣ ਗਿਆ।
ਡਏ ਆ।
ਅਸੀਂ ਤਾਂ ਤੁਹਾਨੂੰ ਕੁਝ ਕਿਹਾ ਨਹੀਂ, ਅਸੀਂ ਤੇ ਕਿਹਾ ਵੀ ਜੀ ਆਇਆਂ ਨੂੰ, ਗੱਲਾਂ ਤਾਂ ਤੁਹਾਨੂੰ ਉਹਨੇ ਕੀਤੀਆਂ ਤੇ ਸੁਣ ਕੇ ਤੇ ਤੁਸੀਂ ਸਾਡੇ ਨਾਲ ਬੋਲਣ ਡੈ ਪਏ ਜੇ।
ਹਾਂ,
ਤੁਸੀਂ ਸਾਨੂੰ ਵੱਖਰੇ ਬਿਠਾ ਕੇ ਪੁੱਛ ਲੈਂਦੇ ਹੋ, ਫਿਰ ਨਾਲ ਲਾ ਕੇ ਬਿਠਾਉਂਦੇ ਹੋ, ਤੁਹਾਨੂੰ ਸੱਚੀਆਂ ਪਤਾ ਲੱਗਦੀਆਂ ਵੀ ਘਰ 'ਚ ਚੱਲਣ ਕੀ ਡਿਆ ਵਾ। ਬਥੇਰਾ ਚਿਰ ਭਾਜੀ ਚੁੱਪ ਰਹਿ ਕੇ ਗੁਜ਼ਾਰਾ ਕਰ ਲਿਆ, ਹੁਣ ਨਹੀਂ ਜੇ ਰਿਹਾ ਜਾਂਦਾ।
ਅੱਖਾਂ ਤੋਂ ਪੱਟੀ ਖੋਲ ਲਾ।
ਦਵਿੰਦਰ, ਮੈਨੂੰ ਇਹ ਗੱਲ ਦੱਸ, ਜਿੱਦਣ ਮਿਸਤਰੀ ਲਾਏ ਤੂੰ ਸਲਾਹ ਕੀਤੀ ਸੀ ਇਹਨਾਂ ਨਾਲ?
ਮੈਂ ਕਾਹਦੀ ਸਲਾਹ ਕਰਨੀ? ਤੁਸੀਂ ਮੈਨੂੰ ਪੈਸੇ ਪਾਏ ਤੇ ਮੈਂ ਕਮਰੇ ਪਲਸਤਰ ਕਰਾਂ।
ਮੈਂ ਜਿਹੜੀ ਗੱਲ ਪੁੱਛਣ ਦਾ ਉਹਦਾ ਜਵਾਬ ਦੇ।
ਨਹੀਂ ਮੈਂ ਕੀਤੀ ਸਲਾਹ, ਜਦੋਂ ਇਹਨਾਂ ਮੇਰੀ ਹਾਂ 'ਚ ਹਾਂ ਹੀ ਨਹੀਂ ਬਣਾਉਣੀ, ਮੈਂ ਇਹਨਾਂ ਦੀਆਂ ਕਿਉਂ ਸਲਾਹਾਂ ਲਈ ਫਿਰਾਂ?
ਵੇਖਾਂ ਆ ਆਈ ਇਹਦੀ ਜ਼ਬਾਨ ਏਡੀ ਬੋਤਰ ਬੋਤਰ ਕਰ।
ਫੇਰ ਇਸ ਗੱਲ ਤੇ ਤੂੰ ਝੂਠੀ ਆ।
ਆਹੋ, ਤੁਸੀਂ ਮੈਨੂੰ ਹੀ ਝੂਠੀ ਕਹਿਣਾ, ਮੈਂ ਨਿਕਲ ਜਾਨੀ ਆ ਬਸ ਕੰਮ ਜੇ।
ਤੈਨੂੰ ਮੈਂ ਕਿੰਨੇ ਫੋਨ ਕਰਦਾ ਰਿਹਾ ਮਿਸਤਰੀ ਲੱਗੇ, ਤੂੰ ਆਂਦੀ ਮੈਂ ਸਲਾਹ ਕੀਤੀ, ਸਾਰੇ ਕੰਮ ਵਧੀਆ ਚੱਲਣ ਡਿਆ ਘਰ 'ਚ।
ਤੇ ਇਹਨੂੰ ਪਤਾ ਨਹੀਂ ਮਾਤਾ ਘਰੇ ਸੀ, ਕਿਤੇ ਗਈ ਤੇ ਨਹੀਂ ਸਿਮਲੇ ਘੁੰਮਣ ਤੇ ਨਹੀਂ ਗਈ, ਜੇ ਉਹ ਗਈ ਸੀ ਤੇ।
ਉਹ ਭਾਜੀ ਜਿੰਨੇ ਫੋਨ ਤੁਸੀਂ ਇਹਨਾਂ ਨੂੰ ਜੋ ਲਾਏ, ਉਹ ਇੱਕ ਫੋਨ ਤੁਸੀਂ ਸਾਨੂੰ ਲਾ ਲੈਂਦੇ ਹੋ, ਮਾਂ ਨੂੰ ਲਾ ਲੈਂਦੇ ਹੋ। ਤੁਸੀਂ ਤੇ ਕਦੇ ਰਾਜੀ ਖੁਸ਼ੀ ਨਹੀਂ ਪੁੱਛੀ, ਕਦੇ ਬੱਚਿਆਂ ਦਾ ਨਹੀਂ ਪੁੱਛਿਆ ਫੋਨ ਲਾ ਕੇ ਵੀ ਕੀ ਹਾਲ ਚਾਲ ਆ। ਤੁਹਾਨੂੰ ਕਿਹੜਾ ਦਾ ਭੇਤ ਨਹੀਂ, ਇਹਦੇ ਕੋਲੋਂ ਹੀ ਗਏ ਹੋ ਵੀ ਇਹ ਕੀ ਕੁਝ ਕਰਦੀ ਆ, ਤੇ ਅੱਜ ਆਣ ਕੇ ਲੱਗੇ ਜੇ ਤੁਸੀਂ ਸੱਚੇ ਹੋਣ। ਭਾਜੀ ਮੇਰੀ ਸੁਣੋ ਗੱਲ, ਜੇ ਤੁਸੀਂ ਮੇਥੋਂ ਕਮਰਿਆਂ 'ਚੋਂ ਹਿੱਸਾ ਲੈਣਾ ਆ ਤੇ ਮੈਨੂੰ ਮੇਰੀ ਪੈਲੀ 'ਚੋਂ ਹਿੱਸਾ ਚਾਹੀਦਾ। ਮੈਂ ਨਹੀਂ ਇੰਨਾ ਚਿਰ ਤੁਹਾਡੇ ਕੋਲ ਕੁਝ ਮੰਗਿਆ, ਤੇ ਜੇ ਅੱਜ ਮੰਗਣ ਦੀ ਗੱਲ ਆ ਗਈ ਆ ਫਿਰ ਮੈਂ ਵੀ ਬਰਾਬਰ ਦਾ ਲਵਾਂਗੀ। ਤੁਸੀਂ ਵਾਹੁੰਦੇ ਬੀਜਦੇ ਰਹੇ, ਤੁਸੀਂ ਲੈਂਦੇ ਰਹੇ ਜੇ ਪੈਸੇ ਆੜਤੀਏ ਕੋਲੋਂ, ਮੈਂ ਕਦੀ ਤੁਹਾਡੇ ਕੋਲ ਹਿਸਾਬ ਮੰਗਿਆ ਸੀ? ਤੇ ਅੱਜ ਇਹਨੇ ਲਾ ਕੇ ਚਾਰ ਲੱਖ ਤੇ ਆਂਦੀ ਮੈਨੂੰ ਹਿਸਾਬ ਚਾਹੀਦਾ।
ਰਹੀ ਗੱਲ ਫੋਨ ਦੀ, ਜਦੋਂ ਮੈਨੂੰ ਫੋਨ ਕਰਨਾ ਮਾਤਾ ਕਿੱਥੇ ਗਈ ਹੈ, ਹੈਂ ਤੂੰ ਤਾਂ ਆਪਣੇ ਨੇ ਦੀ ਪੇਕੇ, ਠੀਕ ਆ, ਇਹਨੇ ਕਹਿਣਾ ਮਾਤਾ ਗਈ ਉਹਦੇ ਘਰ ਗਈ ਉਹਦੇ ਘਰ ਗਈ, ਰਾਜੀ ਬਾਜੀ ਸਭ ਕੁਝ ਵਧੀਆ ਚੱਲਣ ਡਿਆ, ਹੋਰ ਮੈਂ ਕੀ ਪੁੱਛਣਾ ਸੀ, ਬਸ ਠੀਕ ਆ। ਉਹ ਮੈਂ ਤੇ ਖੁਸ਼ ਹੀ ਬੜਾ ਸੀ, ਇਹਨੇ ਕਹਿਣਾ ਮਿਸਤਰੀ ਲੱਗੇ ਬੜਾ ਵਧੀਆ ਕੰਮ ਚੱਲਣ ਡਿਆ, ਮੈਨੂੰ ਕੀ ਪਤਾ ਮੇਰੇ ਪਿੱਛੇ ਆਹ ਹੁਣ ਕੁਛ ਹੋਣ ਡਿਆ ਪਿੱਛੇ।
ਭਾਜੀ ਫੋਨ ਲਾਉਣਾ ਹੁੰਦਾ ਆ ਤੇ ਤੁਹਾਡੇ ਕੋਲ ਕਿਹੜਾ ਨੰਬਰ ਹੈ ਨਹੀਂ ਸੀ? ਮੇਰੀ ਮਾਂ ਦਾ ਨੰਬਰ, ਮੇਰੇ ਪਾਪਾ ਦਾ ਨੰਬਰ ਤੁਹਾਡੇ ਕੋਲ, ਵੀਰ ਜੀ ਦਾ ਨੰਬਰ ਤੁਹਾਡੇ ਕੋਲ, ਜੇ ਲਾਉਣਾ ਹੁੰਦਾ ਆ ਤੇ ਤੁਸੀਂ ਫੋਨ ਲਾ ਸਕਦੇ ਸੀ। ਤੇ ਦੂਜੀ ਗੱਲ, ਜੇ ਮੈਂ ਪੇਕੇ ਗਈ ਹਾਂ ਆ ਤੇ ਦੁਖੀ ਹੋ ਕੇ ਗਈ ਹਾਂ, ਮੈਨੂੰ ਕਿਹੜਾ ਚਾਅ ਚੜਿਆ ਸੀ ਘਰ ਛੱਡ ਕੇ ਜਾਣ ਦਾ, ਜਦੋਂ ਮੈਨੂੰ ਨਹੀਂ ਸੀ ਜੀਣ ਦਿੰਦੀ, ਮੈਂ ਕਿਹਾ ਧੀਆਂ ਨੂੰ ਗੱਲਾਂ ਬਾਤਾਂ ਕਰਦੀ ਤੇ ਅੱਕੀ ਸੜੀ ਮੈਂ ਗਈ ਹਾਂ।
ਵੇਖ ਜੋਬਨ, ਪਿਓ ਦੇ ਥਾਂ ਵੀ ਤੂੰ, ਭਰਾ ਦੇ ਥਾਂ ਵੀ ਤੂੰ, ਤੇ ਤੈਨੂੰ ਬੰਨ ਦੇ ਨਾਲ ਐ ਬੰਨ ਕੇ ਰੱਖਣਾ ਪੈਣਾ ਵਾ। ਏਦਾਂ ਨਹੀਂ ਇਹੋ ਜਿਹੇ ਸਰਨਾ, ਏਦਾਂ ਨਹੀਂ ਘਰ ਚੱਲਦੇ ਹੁੰਦੇ ਜਿੱਦਾਂ ਦੇ ਤੂੰ ਕੰਮ ਕਰਦਾ ਵਾ। ਏਦਾਂ ਨਹੀਂ ਕਰੀਦਾ ਹੁੰਦਾ, ਚੰਗੇ ਨਹੀਂ ਲੱਗੀਦਾ। ਤੇਰੇ ਤੇ ਤੇ ਆਸਾਂ ਸਾਰੀਆਂ।
ਲੈ ਸਤਿ ਸ਼੍ਰੀ ਅਕਾਲ ਮਾਸੀ ਜੀ, ਤੁਸੀਂ ਕਿੱਧਰੋਂ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋ ਠੀਕ ਜੇ?
ਹਾਂ, ਠੀਕ ਠਾਕ। ਸਤਿ ਸ੍ਰੀ ਅਕਾਲ।
ਅਸੀਂ ਅਸੀਂ
ਸਤਿ ਸ੍ਰੀ ਅਕਾਲ। ਗੱਬਰ, ਕਦੋਂ ਆਇਆ ਵਾ?
ਬਸ ਹੁਣ ਪੰਦਰਾਂ ਕੁ ਮਿੰਟ ਹੋਏ।
ਅੱਛਾ ਅੱਛਾ। ਤਾਂ ਕੁੜੇ ਡਿੱਗ ਗਈ ਓ।
ਆ ਵੇਖ ਲਓ, ਡਿੱਗ ਨਹੀਂ ਗਏ, ਸੁੱਟੇ ਆ।
ਵੇਖ ਲਾ, ਖੋਲ ਲੈ ਪੱਟੀ। ਨਹੀਂ ਤੇ ਸਾਡੇ ਬੰਦੇ ਪੱਟੀਆਂ ਸੀ, ਨਾ ਕੁਛ ਵੇਖੀਏ ਨਾ ਸਾੜਾ ਸਾਨੂੰ ਹੋਵੇ।
ਆਹ ਕੁਝ ਹੁੰਦਾ ਜੇ। ਫਿਰ ਭਾਜੀ ਕਹਿ ਦਿੰਦੇ ਬੋਲਦੀ ਆ। ਭਾਜੀ ਜੇ ਨਹੀਂ ਆ ਜੀ ਕਰਦਾ ਤੇ ਪਹਿਲਾਂ ਹੀ ਤੁਹਾਨੂੰ ਫੋਨ ਕਰ ਦਿੰਦੀ, ਨਾ ਲਿਆਉਂਦੇ।
ਉਹ ਨਹੀਂ, ਉਹਨਾਂ ਦੇ ਵਿਚਾਰੇ ਨੇ ਲਿਆਂਦੇ ਆ ਤੇ ਦੱਸ ਹੁਣ।
ਆ ਜਾਓ ਮਾਸੀ ਤੁਸੀਂ।
ਉਹਦਾ ਕੀ ਕਸੂਰ ਵਾ? ਜੋਬਨ ਲਿਆਇਆ ਵਾ?
ਮਾਸੀ ਬਹਿ ਜਾ, ਮਾਸੀ ਬਹਿ ਜਾ ਤੁਸੀਂ।
ਨਹੀਂ, ਜੋਬਨ ਨੇ ਲਿਆਂਦਾ ਵਾ ਤੇ ਉਹਦਾ ਕੀ ਕਸੂਰ ਪੁੱਤ?
ਆਹੋ ਕਿ ਨਿਆਣਿਆਂ ਵਾਸਤੇ ਰੱਖਣ ਲੱਗੀ ਰੱਖਣ ਲੱਗੀ ਆ।
ਰੱਖ ਧੀਆਂ ਦੀ ਕੋਈ ਨਹੀਂ।
ਮਾਸੀ ਕੀ ਕਰਨੀਆਂ ਇਹੋ
ਬਹਿ ਜਾ, ਉਹਦਾ ਦਿਮਾਗ ਹੀ ਇਦਾਂ ਦਾ।
ਕੋਈ ਨਹੀਂ, ਕਰਦੀ ਰਹਿਣ ਦੇ ਉਹਨੂੰ ਜੋ ਕਰਦੀ ਆ।
ਜਿਹੀਆਂ ਚੀਜ਼ਾਂ?
ਲੈ ਜਾ ਤੂੰ ਫਿਰ ਮੰਨ।
ਪਾਣੀ ਲਿਆਵਾਂ?
ਜਾ ਲਿਆ ਘੁੱਟ।
ਆ ਲਿਆ ਦੋ ਪਾਣੀ ਲਿਆ।
ਮਾਸੀ ਬਹਿ ਜਾਓ, ਮੈਂ ਕੰਬਲ ਫੜ ਲਿਆਵਾਂ।
ਨਹੀਂ, ਕੰਬਲ ਨਹੀਂ ਲੈਣਾ। ਅੱਡੇ ਤੋਂ ਤੁਰ ਕੇ ਆਈ, ਮੈਨੂੰ ਹੋਰ ਤਰ੍ਹਾਂ ਹੋਣ ਡਿਆ ਗਰਮੀ ਜੀ, ਤੇ ਬਹਿ ਜਾ।
ਪਾਣੀ ਲਿਆਵਾਂ ਫਿਰ?
ਨਹੀਂ, ਪਾਣੀ ਨਹੀਂ ਪੀਣਾ, ਠੰਡ ਜੀ ਮਾੜੀ ਮਾੜੀ ਹੈਗੀ ਇੱਥੇ ਇੱਥੇ ਪਾਣੀ ਕੀ ਪੀਣਾ।
ਤੇ ਤਾਂ ਹੋ ਗਿਆ।
ਆਏ ਆਏ।
ਹੋਰ ਠੀਕ ਠਾਕ ਪਰਿਵਾਰ?
ਹਾਂ, ਸਭ ਠੀਕ ਠਾਕ ਵਾ। ਮੈਨੂੰ ਤੇ ਇਹਦਾ ਆਏ ਦਾ ਪਤਾ ਹੀ ਨਹੀਂਗਾ। ਮੈਨੂੰ ਤੇ ਭੈਣ ਨੇ ਦੱਸਿਆ ਸੀ।
ਹੁਣੇ ਹੀ ਆਇਆ ਤੁਹਾਡੇ ਗਾੜੀ ਗਾੜੀ ਤੁਰਿਆ ਆਇਆ।
ਮੈਨੂੰ ਭੈਣ ਨੇ ਦੱਸਿਆ ਸੀ ਵੀ ਪਿੰਡ ਚੱਲ ਗਈ ਆ ਤੇ ਉੱਥੇ ਦੀ ਵਾਇਸ ਹੋਏ ਲਿਆਈ, ਤੇ ਮੈਂ ਤਾਂ ਤਾਂ ਆਏ ਆ ਗਈ ਆ।
ਵਾਏ ਸੋਏ ਮਾਸੀ ਤੇਰੇ ਸਾਹਮਣੇ ਹੀ ਆ, ਸੁਣ ਹੀ ਲਿਆ ਤੁਸੀਂ। ਤੁਹਾਡੇ ਤੋਂ ਕਿਹੜਾ ਕੋਈ ਓਹਲਾ ਕੀ ਕੁਝ ਹੋਣ ਡਿਆ। ਅਜੇ ਤੁਰਿਆ ਹੀ ਆਇਆ ਤੇ ਉਹਦੇ ਤੇ ਕੰਨ ਭਰਤੇ ਆ, ਤੇ ਉਹ ਵੀ ਆਣ ਕੇ ਡੈ ਪਿਆ ਬੋਲਣ। ਮੈਂ ਤੇ ਫਿਰ ਸੁਣਾਤੀਆਂ, ਮੈਂ ਕਿਹਾ ਇਹ ਨਾ ਭੁਲੇਖਾ ਨਾ ਰਹਿ ਜਾਵੇ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਵੀ ਤੁਸੀਂ ਕੀ ਕਰਦੇ ਫਿਰਦੇ ਆ। ਆਪਣੇ ਵੱਲੋਂ ਚੰਗਾ ਬਣ ਲੱਗਾ ਸੀ ਵੀ ਮੈਂ ਬੜਾ ਚੰਗਾ।
ਇਹਦੀਆਂ ਆਦਤਾਂ ਥੋੜੀਆਂ ਜਾਂਦੀਆਂ ਵਾ, ਇਹਨੇ ਕੰਨ ਆਉਂਦਾ ਭਰਤੇ ਹੋਣੇ ਪਿਆ ਕੰਮ ਆ ਹੋ ਗਿਆ ਇਦਾਂ।
ਹੋਰ ਉਹ ਤੇ ਕਹੀ ਜਾਣ ਡਿਆ ਵਾ ਵੀ ਮੈਂ ਤੇ ਕਿਹਾ ਸੀ ਵੀ ਸਲਾਹ ਨਾਲ ਸਾਰਾ ਕੁਝ ਕਰਨਾ ਵਾ, ਕਮਰੇ ਪਲਸਤਰ ਕਰਾਉਣੇ ਤੇ ਮੰਮੀ ਦੀ ਤੇ ਦੀਪ ਦੀ ਸਲਾਹ। ਤੇ ਕੀ ਪਤਾ ਹੁਣ ਗਾੜੀ ਉਹਨੂੰ ਕੀ ਦੱਸਦੀ ਤੇ ਕੀ ਨਹੀਂ। ਜੋ ਦੱਸਦੀ ਰਹੀ ਆ ਫੋਨ ਤੇ ਤੇ ਉਹ ਉਹ ਮੰਨੀ ਗਿਆ ਵਾ, ਤੇ ਵਿਚਲੀ ਗੱਲ ਤੇ ਉਹਨੂੰ ਪਤਾ ਹੀ ਨਹੀਂ।
ਆਹੋ, ਉਹਨੇ ਵਿਚਾਰੇ ਨੇ ਕਿਹੜਾ ਆਣ ਕੇ ਨੱਠ ਕੇ ਵੇਖ ਲੈਣਾ ਸੀ।
ਆਇਆ ਹੀ ਵਾਹਵਾ ਚਿਰ ਪਿੱਛੋਂ ਆ, ਕੀ ਪਤਾ ਕੀ ਉੱਥੇ ਕੰਮ ਕਰਦਾ ਸੀ, ਜਿਹੜਾ ਪੈਸੇ ਕਮਾਉਂਦਾ ਸੀ ਤੇ ਬੈਠਾ ਰਿਹਾ ਹੋਊਗਾ।
ਮੈਨੂੰ ਭੈਣ ਨੇ ਦੱਸਿਆ ਸੀ ਵੀ ਉਹ ਅੰਦਰ ਸਮਾਨ ਨਹੀਂ ਰੱਖਣ ਦਿੰਦੀ। ਮੈਂ ਕਿਹਾ ਬਣਨਾ ਤੇ ਮੈਂ ਬੁਰੀ ਆ, ਤੇ ਮੈਂ ਉੱਥੇ ਕਰੀ ਹੋ ਕੇ ਆਉਣੀ ਆ, ਵੇਖ ਕੇ ਆਵਾਂ ਕੀ ਉੱਥੇ ਬਣ ਡਿਆ।
ਚੱਲ ਕੋਈ ਨਹੀਂ, ਚੰਗਾ ਹੋਇਆ ਤੁਸੀਂ ਆ ਗਏ ਜੇ, ਗੱਲ ਕਰਕੇ ਜਾਇਓ। ਪਾਪਾ ਜੀ ਤੇ ਮੰਮੀ ਨੂੰ ਤੇ ਉਹ ਹੀ ਨਹੀਂ ਬੋਲਣ ਦਈਦਾ, ਆਖੀਦਾ ਬੁਰੇ ਲੱਗਦੇ ਆ। ਚੱਲ ਤੁਹਾਡੀ ਨਹੀਂ ਕੋਈ ਗੱਲ। ਆਵੇ ਅਲਮਾਰੀ ਅੜਾ ਕੇ ਬੈਠੀ ਆ, ਆਂਦੀ ਪੈਸੇ ਦੇਂਗੀ ਤੇ ਚੁੱਕਣੀ ਆ, ਤੇ ਮੈਂ ਤਾਂ ਇੱਧਰ ਸਮਾਨ ਰੱਖਿਆ ਵਾ ਤੇ ਇੱਧਰ ਇਹ ਵਿੱਚ ਅੜਾ ਕੇ ਬੈਠੀ ਆ, ਹਾਂ ਕੁਝ ਕਰਨ ਡਈ ਆ।
ਮੇਰਾ ਤਾਂ ਇਰਾਦਾ ਗੱਲ ਕਰ ਹੀ ਲਵਾਂ, ਇਹਨੇ ਨੀ ਤੈਨੂੰ ਵਸਣ ਦੇਣਾ, ਇਹਨੇ ਬੜਾ ਹੀ ਸਾਨੂੰ ਦੁੱਖ ਦਿੱਤਾ ਈ ਓ।
ਹਾਂ ਵੇਖ ਲਓ ਮਾਸੀ ਜੀ, ਆਂਦੀ ਆ ਚੁੱਕਣਾ ਉਦੋਂ ਆ ਜਦੋਂ ਪੈਸੇ ਦੇਂਗੀ, ਦੋਵਾਂ ਕਮਰਿਆਂ ਦਾ ਹਿੱਸਾ ਦੇ ਤੇ ਫਿਰ ਮੈਂ ਸਮਾਨ ਚੁੱਕਣਾ ਵਾ। ਮੈਂ ਤੇ ਅੜੀ ਬੈਠੀ ਆ, ਕੀ ਕਰਾਂ ਮੈਂ, ਮੇਰੀਆਂ ਧੀਆਂ ਵਾ।
ਦੀਪ ਏਦਾਂ ਕਰ, ਮੇਰਾ ਤਾਂ ਇਰਾਦਾ ਵੀ ਮਾਈ ਤੇ ਹੈਗੀ ਬੁਰੀ ਤੇ ਮੈਂ ਬਣੀ ਆ, ਤੇ ਮੇਰਾ ਇਰਾਦਾ ਮੈਂ ਚੁੱਕ ਚੁੱਕ ਬਾਹਰ ਮਾਰਾਂ।
ਚੁੱਕ ਚੁੱਕ ਹੀ ਮਾਰਨਾ ਵਾ, ਜਿੱਦਾਂ ਹੁੰਦਾ ਵਾ ਨਿਬੇੜੀਏ। ਮੈਂ ਤੇ ਆਪ ਆਨੀ ਬੜੀ ਮੈਂ ਤੰਗ ਆ ਮਾਸੀ ਜੀ।
ਥੱਲੇ ਨਾ ਤੇ ਲੱਗਿਆ ਕਰ, ਤੈਨੂੰ ਨੇ ਜੀਣ ਨੂੰ ਦੇਣਾ, ਤੈਨੂੰ ਨੇ ਕੱਢਣਾ ਹੀ ਇੱਥੋਂ। ਤਗੜੀ ਹੋ ਕੇ ਰਹਿ।
ਮਾਸੀ ਜੀ, ਮੈਂ ਤੇ ਸੋਚ ਲਿਆ ਵਾ ਕਿ ਮੈਂ ਆਪਣੀ ਰੋਟੀ ਅੱਡ ਪਕਾਉਣੀ ਆ, ਬਾਕੀ ਮੰਮੀ ਦੀ ਮਰਜ਼ੀ ਆ, ਮੰਮੀ ਨੇ ਮੇਰੇ ਨਾਲ ਰਹਿਣਾ ਵਾ ਕਿ ਉਹਨਾਂ ਨਾਲ ਰਹਿਣਾ, ਉਹ ਇਹਨਾਂ ਦਾ ਆਪਣਾ ਮਨ ਆ।
ਵੇਖ ਲਓ ਭੈਣ ਜੀ ਕਿੱਦਾਂ ਦੀਆਂ ਦੀਪ ਗੱਲਾਂ ਕਰਦੀ।
ਭੈਣ ਜੀ ਬਹੁਤ ਹੋ ਗਿਆ ਵਾ, ਤੁਸੀਂ ਤਾਂ ਬੋਲੋ ਹੀ ਨਾ। ਜੋ ਕੁਛ ਉਹਦੇ ਨਾਲ ਡਿਆ ਨਾ ਉਹ ਚੱਲਣ ਡਈ ਆ ਨਾ, ਤੁਹਾਡੀ ਨੀ ਇੱਥੇ ਵਰਤ ਹੈਗੀ ਨਾ, ਤੁਹਾਨੂੰ ਕੋਈ ਸਮਝਦਾ ਹੀ ਆ। ਜੇ ਤੁਸੀਂ ਇਹਨਾਂ ਨੂੰ ਥਾਂ ਥਾਂ ਹੀ ਰੱਖਣਾ ਹੁੰਦਾ, ਅਸਮਾਨ ਨਹੀਂ ਚੁਕਾਇਆ ਤੁਸੀਂ ਘਰ ਹੀ, ਜੇ ਇਹ ਉੱਥੇ ਹੀ ਤੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਧੀ ਦਾ ਤੁਸੀਂ ਸਾਥ ਨਹੀਂ ਦਿੱਤਾ, ਬਹੁਤ ਸਾਥ ਦਿੱਤਾ ਵਾ, ਪਰ ਜਦੋਂ ਘਰ ਦੇ ਵਿੱਚ ਵ- ਵੱਡਿਆਂ ਦੀ ਵਰਤਣਾ ਨਾ ਹੋਵੇ ਤੇ ਉੱਥੇ ਨਹੀਂ ਗੱਲ ਬਣਦੀ ਹੁੰਦੀ।
ਇਹ ਤੇ ਗੱਲ ਭੈਣ ਜੀ ਤੁਹਾਡੀ ਠੀਕ ਵਾ ਵੀ ਜਦੋਂ ਵੱਡਿਆਂ ਨੂੰ ਕੋਈ ਪੁੱਛੇ ਨਾ ਗਿੱਛੇ ਨਾ ਤੇ ਫਿਰ ਕੀ ਰਹਿ ਜਾਂਦਾ ਘਰਾਂ 'ਚ ਵੀ, ਉਹ ਪਿਆਰ ਵੀ ਕੀ ਰਹਿੰਦਾ।
ਇਹਦੇ ਕਰਮਾਂ 'ਚ ਧੱਕੇ ਆ, ਉੱਥੇ ਕਦੀ ਇੱਥੇ, ਜੇ ਇੱਥੇ ਆਉਂਦੀ ਇਹ ਨਹੀਂ ਪੈਰ ਲੱਗਣ ਦਿੰਦੀ। ਉਹਨੇ ਕਿੱਥੇ ਜਾਣਾ ਧੀਆਂ ਲੈ ਕੇ, ਮੈਨੂੰ ਦੱਸੋ ਤੁਸੀਂ।
ਚਲੋ ਜਿੱਦਾਂ ਦੀਪ ਦਾ ਜੀ ਕਰਦਾ ਉਦਾਂ ਕਰ ਲੇ, ਮੈਂ ਤੇ ਹੁਣ ਕੂਣਾ ਨਹੀਂ।
ਵੇਖੋ ਮੰਮੀ, ਬਥੇਰਾ ਚਿਰ ਮੈਂ ਵਿੱਚ ਇਹ ਸਿਰ ਕਸੋਰ ਛੱਡਿਆ ਵਾ, ਪਰ ਹੁਣ ਮੇਰੇ ਵੀ ਆ ਸਿਰੋਂ ਪਾਣੀ ਲੰਘ ਗਿਆ ਵਾ। ਹੁਣ ਮੈਂ ਵੀ ਕੀ ਕਰ ਸਕਦੀ ਆ, ਧੀਆਂ ਮਟਿਆਰਾਂ ਹੋਣ ਡਈਆਂ ਵਾ ਤੇ ਮੈਂ ਇਹਨੂੰ ਕਿੱਥੋਂ ਲਿਆ ਲਿਆ ਹਿੱਸੇ ਦੇਵਾਂ?
ਚਲੋ
ਭੈਣ ਜੀ, ਤੁਹਾਡਾ ਹਿੱਸਾ ਨਹੀਂ ਘਰ 'ਚ? ਇਹਦਾ ਹੈ ਨਹੀਂ ਹਿੱਸਾ?
ਮੈਂ ਕਿਹੜਾ ਇੱਕ ਇੱਕ ਤੇਰਾ ਕਹਿਣਾ, ਮੈਂ ਤੇ ਦੱਸਿਆ ਵੀ ਉਹ ਕਿਹੜਾ ਮੈਂ ਪਿੱਛੋਂ ਲਿਆ ਕੇ ਦਵਿੰਦਰ ਮੇਰੇ।
ਇਹ ਕੱਲੀ ਪ੍ਰਧਾਨ ਬਣੀ ਆ, ਜੇ ਮੈਂ ਚੀਜ਼ਾਂ ਚੁੱਕ ਚੁੱਕ ਬਾਹਰ ਮਾਰਾਂਗਾ ਨਾ, ਫਿਰ ਤੁਸੀਂ ਵੀ ਉਹਨਾਂ ਵੱਲ ਦੇ ਹੋ ਜਾਣਾ ਵਾ।
ਨਹੀਂ, ਮੈਂ ਨਹੀਂ ਹੁੰਦੀ ਭੈਣ ਜੀ, ਮੈਂ ਕਿਹਾ ਉਹ ਆਪਣੀ ਧੀ ਨੂੰ ਛੱਡ ਕੇ ਤੇ ਉਹਨਾਂ ਵੱਲ ਜੇ ਜੇ
ਇਹਨੇ ਰਹਿਣਾ ਬਹਿਣਾ ਫਿਰਨਾ ਤਾਂ ਉਹਨਾਂ ਕਿੱਥੇ ਸਾਰਾ ਦਾਲਾ ਦਵਾਲਾ ਮੱਲਿਆ ਵਾ।
ਜਿਹਦੀ ਜ਼ਬਾਨ ਏਡੀ, ਮੈਂ ਕਿਹਾ ਉਹਦੇ ਵੱਲ ਹੋਣਾ ਵਾ, ਸਾਰਿਆਂ ਨੂੰ ਪਤਾ ਵਾ, ਆਂਢ ਗੁਆਂਢ ਨੂੰ ਪਤਾ, ਪਿੰਡ ਨੂੰ ਪਤਾ ਵੀ ਇਹਦੀ ਜ਼ਬਾਨ ਕਿੱਡੀ ਲੰਮੀ ਆ।
ਇਹੋ ਤਗੜੀ ਹੋ ਗਈ ਘਰ ਦੇ ਵਿੱਚ, ਇਹੋ ਪ੍ਰਧਾਨ ਹੋ ਗਈ ਆ, ਤੇ ਕੁਛ ਨੀ ਘਰ ਦੇ ਲੱਗਦੇ।
ਚੱਲ ਕੋਈ ਨਹੀਂ ਮਾਸੀ, ਗਰਮ ਨਾ ਹੋ ਤੁਸੀਂ, ਆਪਾਂ ਬੈਠ ਕੇ ਗੱਲ ਕਰ।
ਦੋ ਧੀਆਂ ਦੀ ਮਾਂ ਵਾ, ਤਰਸ ਖਾਣਾ ਚਾਹੀਦਾ ਵਾ।
ਖਾਣਾ ਚਾਹੀਦਾ ਤਰਸ ਕੇ ਦੇਣ ਏਦਾਂ ਦੇ ਥੋੜਾ ਹੁੰਦੇ ਸਾਰੇ ਵੀ ਇੱਕੋ ਜਿਹੇ ਕੱਢੀ ਜਿਹੜੇ ਜੋ ਸ਼ੁਰੂ ਤੋਂ ਲੈ ਕੇ।
ਇਹਨੇ ਤਾਂ ਕਦੇ ਛਿੱਤਰ ਥੱਲੇ ਰੱਖਿਆ ਵਾ। ਹੁਣ ਮੈਂ ਆਈ ਆ, ਮੇ- ਮੇਰੇ ਨਾਲ ਕਰੇ ਹਾਂ ਗੱਲ। ਹੁਣ ਵੇਲਾ ਮਲਕੜੇ ਉਹਨੂੰ ਲੈ ਕੇ ਤੇ ਬਾਹਰ ਨਿਕਲ ਗਈ ਆ। ਹੈਂ, ਜਿਹੜਾ ਗੱਲ ਕਰਦਾ ਉਹ ਤਾਂ ਗਾੜੀ ਗੱਲ ਨਹੀਂ ਕਰਦੀ, ਜਿਹੜਾ ਨਹੀਂ ਕਰਦਾ ਉਹਨੂੰ ਦੱਬਦੀ ਆ ਇਹ।
ਸਮਾਂ ਹੀ ਏਦਾਂ ਦਾ ਵਾ।
ਇਹਨੇ ਜੀਣਾ ਹਰਾਮ ਕੀਤਾ ਮੇਰੀ ਧੀ ਦਾ, ਅਸੀਂ ਕਿੱਥੇ ਡੁੱਬ ਜੀਏ, ਮਰ ਜੀਏ।
ਚੱਲਦੀ ਭਾਈ ਨਾ ਕਰ, ਕੁੜੀਆਂ ਨੇ ਆ ਜਾਣਾ ਹੀ।
ਭੈਣ ਜੀ, ਤੁਹਾਡੇ ਸਿਆਣਿਆਂ ਦੇ ਵਿੱਚ ਬੈਠਿਆਂ ਦਾ ਕੀ ਫਾਇਦਾ ਵਾ ਜੇ ਤੁਸੀਂ ਉਧਰ ਉਧਰ ਇਹਨਾਂ ਨੂੰ ਸਹਿਮਤੀ ਨਾਲ ਨਹੀਂ ਰੱਖਣਾ ਤੇ ਉੱਥੇ ਗਈ ਰਹਿੰਦੀ ਤੂੰ ਉਹਦੇ ਨਾਲ ਚੰਗੀ ਭਲੀ ਰਹਿੰਦੀ ਮਗਰੋਂ।